ਬੇਖੌਫ ਉਹ ਬਦਮਾਸ਼ ਆਏ, ਪਿਸਤੌਲ ਦਿਖਾਇਆ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਏ, ਤੇ ਉਹ ਵੀ ਪੌਸ਼ ਇਲਾਕੇ ਦੇ ਵਿੱਚ। ਇਹ ਖਬਰ Tarn Taran ਤੋਂ ਹੈ, ਜਿੱਥੇ ਗੋਲਡ ਇਨਕਲੇਵ ਦੇ ਵਿੱਚ ਸਾਬਕਾ ਕਾਉਂਸਲਰ ਦੇ ਘਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਜਾਂ ਦੋ ਲੋਕਾਂ ਨੇ ਨਹੀਂ ਬਲਕਿ ਛੇ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ। ਦੋ ਬਾਹਰ ਖੜੇ ਰਹੇ ਅਤੇ ਚਾਰ ਅੰਦਰ ਦਾਖਲ ਹੋਏ ਤੇ ਪਰਿਵਾਰ ਨੂੰ ਪਿਸਤੌਲ ਦਿਖਾਇਆ ਤੇ ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਛੇ ਬੰਦੇ ਆਏ ਆ ਅ, ਵਾਰਦਾਤ ਕਰਨ ਘਰ ਦੇ ਵਿੱਚ। ਦੋ ਜਣੇ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਆ ਤੇ ਚਾਰ ਜਣੇ ਜਿਹੜੇ ਆ, ਚਾਰਾਂ ਕੋਲ ਪਿਸਟਲ ਸੀ ਹੱਥ ਦੇ ਵਿੱਚ ਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਤੇ ਅੰਦਰੋਂ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਫੀ ਉਹਨਾਂ ਨੇ ਮਤਲਬ ਦਸ ਪੰਦਰਾਂ ਮਿੰਟ ਅੰਦਰ ਲਾ ਕੇ ਤੇ ਆਪਣੀ ਵੱਲੋਂ ਜੋ ਵੀ ਉਹਨਾਂ ਨੂੰ ਮਿਲਿਆ ਵਾ, ਦੋ ਕੁ ਮੋਬਾਈਲ, ਇੱਕ ਦੋ ਪਰਸ ਨਾਲ ਲੈ ਗਏ ਆ ਤੇ ਗੋਲੀਆਂ ਚਲਾਉਂਦੇ ਹੀ ਗਏ ਆ।
ਪੁਲਿਸ ਸੀਸੀਟੀਵੀ ਖੰਗਾਲ ਰਹੀ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਮੋਟਰਸਾਈਕਲ ਸਵਾਰ ਨਜ਼ਰ ਆ ਰਹੇ ਨੇ। ਹਾਲਾਂਕਿ ਅਜੇ ਤੱਕ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਖਾਲੀ ਨੇ।
ਤੇ ਬੰਦੇ ਆਏ ਇਹਨਾਂ ਦੇ ਘਰ, ਉਹਨਾਂ ਨੇ ਆ ਕੇ ਤੇ ਪਿਸਟਲ ਪੁਆਇੰਟ ਤੇ ਇਹਨਾਂ ਕੋਲ ਆ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ ਬਾਰਾਂ ਕੁ ਹਜ਼ਾਰ ਰੁਪਇਆ ਨਾਲ ਲੈ ਗਏ ਤੇ ਇੱਕ ਮੋਬਾਈਲ ਲੈ ਗਏ।
ਫਾਇਰ ਫੂਰ ਵੀ ਕੀਤੇ ਗਏ ਸਰ?
ਹਾਂ, ਇਹਨਾਂ ਦੱਸਣ ਮੁਤਾਬਿਕ ਫਾਇਰ ਕੀਤੇ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਵੈਸੇ Punjab ਦੇ ਵਿੱਚ ਇਹ ਪਹਿਲੀਆਂ ਤਸਵੀਰਾਂ ਨਹੀਂ ਨੇ, ਅਜਿਹੀਆਂ ਤਸਵੀਰਾਂ ਪਹਿਲਾਂ ਵੀ ਕਈ ਦਫਾ ਸਾਹਮਣੇ ਆ ਚੁੱਕੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਪਿਸਤੌਲ ਹੱਥ ਦੇ ਵਿੱਚ ਲੈ ਕੇ ਬੇਖੌਫ ਬਦਮਾਸ਼ ਕਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਕਦੇ ਕਿਸੇ ਦੁਕਾਨਦਾਰ ਨੂੰ ਲੁੱਟ ਲੈਂਦੇ ਨੇ ਅਤੇ ਇਹ ਤਸਵੀਰਾਂ ਪਰੇਸ਼ਾਨ ਕਰਦੀਆਂ ਨੇ।